ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਬਰਾੜ, ਬਰਾੜ ਕਿਚਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੁਹਾਨੂੰ ਸਭ ਨੂੰ ਰਿਕੁਐਸਟ ਕਰਨੀ ਚਾਹੁੰਦੀ ਹਾਂ ਕਿ ਜਿਨ੍ਹਾਂ ਮੇਰਾ ਭੈਣ ਭਰਾਵਾਂ ਨੇ ਹੁਣ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤਾਂ ਕਿ ਜੋ ਮੈਂ ਨਵੀਆਂ ਨਵੀਆਂ ਰੈਸਪੀਆਂ ਘਰ ਦੇ ਵਿੱਚ ਬਣਾਉਣੀਆਂ ਤੁਹਾਡੇ ਤੱਕ ਆਸਾਨੀ ਦੇ ਨਾਲ ਪਹੁੰਚ ਸਕਣ ਤੇ ਤੁਸੀਂ ਦੇਖ ਸਕੋ। ਅੱਜ ਆਪਾਂ ਬਣਾਉਣ ਲੱਗੇ ਆਂਗੇ ਅੰਮ੍ਰਿਤਸਰ ਦੇ ਖੱਟੇ ਮਿੱਠੇ ਲੱਡੂ। ਜਦੋਂ ਵੀ ਆਪਾਂ ਅੰਮ੍ਰਿਤਸਰ ਜਾਂਦੇ ਹਾਂ ਤਾਂ ਆਮ ਰੇਹੜੀਆਂ ਦੇ ਉੱਪਰ ਇਹ ਮਿਲਦੇ ਹੈਗੇ ਤੇ ਬਹੁਤ ਹੀ ਟੇਸਟੀ ਲੱਗਦੇ ਆ। ਅੱਜ ਆਪਾਂ ਘਰ ਦੇ ਵਿੱਚ ਬਣਾਉਂਦੇ ਆ ਤੇ ਦੇਖਦੇ ਹਾਂ ਕਿ ਘਰ ਦੇ ਵਿੱਚ ਇਹ ਕਿਵੇਂ ਬਣਦੇ ਆ। ਆਜੋ ਜੀ ਬਣਾਉਂਦੇ ਆ। ਲੱਡੂ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਇਮਲੀ ਤਿਆਰ ਕਰਾਂਗੇ। ਮੈਂ ਇਮਲੀ ਇਹ ਸਵੇਰੇ ਗਰਮ ਪਾਣੀ ਦੇ ਵਿੱਚ ਭਿਉਂ ਦਿੱਤੀ ਸੀ ਤੇ ਸਭ ਤੋਂ ਪਹਿਲਾਂ ਆਪਾਂ ਇਹਦਾ ਪਾਣੀ ਤਿਆਰ ਕਰਦੇ ਹਾਂ। ਪਰ ਮੈਂ ਨਾਲ ਤੁਹਾਨੂੰ ਦੱਸ ਦੇਵਾਂ ਕਿ ਮੈਂ ਇਹ ਇੱਕ ਕੌਲੀ ਜਿਹੜੀ ਦਾਲ ਹੈ, ਛੋਲਿਆਂ ਦੀ ਦਾਲ, ਉਸ ਨੂੰ ਭਿਉਂ ਦਿੱਤਾ ਸੀ ਤੇ ਨਾਲ ਹੀ ਜਿਹੜੇ ਅੱਧੀ ਕੌਲੀ ਮਾਂਹ ਦੀ ਦਾਲ ਸੀ ਉਸ ਨੂੰ ਭਿਉਂ ਦਿੱਤਾ ਸੀਗਾ। ਇਹ ਮੈਂ ਸਵੇਰ ਦੇ ਭਿਉਂਤੇ ਹੋਏ ਆ ਜੀ। ਹੁਣ ਦੁਪਹਿਰਾ ਹੋ ਗਿਆ ਤੇ ਆਪਾਂ ਸਭ ਤੋਂ ਪਹਿਲਾਂ ਜਿਹੜਾ ਪਾਣੀ ਹੈ ਉਹ ਤਿਆਰ ਕਰਾਂਗੇ, ਕਿਉਂਕਿ ਪਾਣੀ ਥੋੜ੍ਹਾ ਜਿਹਾ ਫਰਮੈਂਟ ਹੋ ਜਾਊਗਾ, ਉਦੋਂ ਤੱਕ ਵਧੀਆ ਬਣ ਜਾਏਗਾ ਤੇ ਉਨੀ ਦੇਰ ਦੇ ਵਿੱਚ ਆਪਾਂ ਆਪਣੀ ਦਾਲ ਤਿਆਰ ਕਰ ਲਵਾਂਗੇ। ਹਾਂਜੀ, ਉਹਦੇ ਲਈ ਆਪਾਂ ਨੂੰ ਸਬਜ਼ੀਆਂ ਚਾਹੀਦੀਆਂ ਨੇ ਕੁਝ ਕੁ। ਇਹ ਜੀ ਚੁਕੰਦਰ ਲਿਆ ਮੈਂ, ਇਹ ਤਾਂ ਮੈਂ ਕਲਰ ਦੇ ਲਈ ਲਿਆ ਕਿਉਂਕਿ ਇਹਦਾ ਟੇਸਟ ਵੀ ਬਹੁਤ ਵਧੀਆ ਹੁੰਦਾ ਤੇ ਇਹਦਾ ਕਲਰ ਵੀ ਬਹੁਤ ਸੋਹਣਾ ਆਊਗਾ ਇਮਲੀ ਦੇ ਵਿੱਚ। ਤੇ ਇੱਕ ਮੈਂ ਗਾਜਰ ਲਈ ਹੈ ਤੇ ਦੋ ਮੈਂ ਪਿਆਜ਼ ਲਏ ਆ। ਤੁਸੀਂ ਇਹਨਾਂ ਨੂੰ ਚਾਹੋ ਤਾਂ ਬਹੁਤ ਬਰੀਕ ਬਰੀਕ ਕੱਟ ਸਕਦੇ ਹੋ, ਜਿੰਨਾ ਬਰੀਕ ਹੁੰਦਾ ਹੈ ਨਾ ਓਨਾ ਕੱਟਣਾ, ਨਹੀਂ ਤਾਂ ਫਿਰ ਤੁਸੀਂ ਇਸ ਨੂੰ ਇਸ ਤਰੀਕੇ ਦੇ ਨਾਲ ਕੱਦੂਕਸ਼ ਕਰ ਲਓ ਮੋਟੇ ਪਾਸੇ ਦੇ ਨਾਲ, ਬਹੁਤ ਵਧੀਆ ਬਣਦੇ ਆ ਇਹ। ਆਹ ਦੇਖੋ ਜੀ, ਦੇਖੋ ਕਿੰਨੇ ਸੋਹਣੇ ਮੋਟੇ ਮੋਟੇ ਬਣਦੇ ਆ। ਜੇ ਨਹੀਂ ਤੁਸੀਂ ਜੇ ਬਰੀਕ ਕੱਟ ਸਕਦੇ ਹੋ ਤਾਂ ਬਹੁਤ ਜ਼ਿਆਦਾ ਬਰੀਕ ਕੱਟ ਲਓ। ਆਪਾਂ ਹੁਣ ਤਿੰਨਾਂ ਨੂੰ ਇਸੇ ਤਰੀਕੇ ਦੇ ਨਾਲ ਕੱਦੂਕਸ਼ ਕਰ ਲਾਂਗੇ। ਹਾਂਜੀ, ਗਾਜਰਾਂ ਨੂੰ ਮੈਂ ਕੱਦੂਕਸ਼ ਕਰ ਲਿਆ, ਚੁਕੰਦਰ ਨੂੰ ਮੈਂ ਕੱਦੂਕਸ਼ ਕਰ ਲਿਆ ਤੇ ਪਿਆਜ਼ ਨੂੰ ਮੈਂ ਬਰੀਕ ਬਰੀਕ ਇਸ ਤਰੀਕੇ ਨਾਲ ਕੱਟ ਲਿਆ, ਪਤਲਾ ਪਤਲਾ, ਲੰਬਾ ਲੰਬਾ। ਹੁਣ ਆਪਾਂ ਜਿਹੜਾ ਪਾਣੀ ਹੈ, ਇਹਦਾ ਘੋਲ ਆ, ਉਹ ਤਿਆਰ ਕਰਨ ਲੱਗੇ ਹਾਂ। ਜਿਹੜੀ ਇਮਲੀ ਹੈ ਦੇਖੋ ਫੁੱਲ ਗਈ ਹੈ ਕਿਉਂਕਿ ਇਹ ਗਰਮ ਪਾਣੀ ਦੇ ਵਿੱਚ ਪਾਈ ਸੀ ਮੈਂ। ਤੇ ਹੁਣ ਆਪਾਂ ਜਿਹੜਾ ਇਹਦਾ ਪਲਪ ਹੈ ਉਹ ਬਣਾ ਲੈਣਾ। ਚੰਗੀ ਤਰ੍ਹਾਂ ਹੱਥ ਦੇ ਨਾਲ ਤੁਸੀਂ ਇਹਨੂੰ ਇਸ ਤਰੀਕੇ ਦੇ ਨਾਲ ਸਾਰਾ ਜਿਹੜਾ ਇਹਦਾ ਪਤਲਾ ਪਤਲਾ ਪਾਣੀ ਬਣਾਉਣਾ ਆਪਾਂ, ਚਟਨੀ ਨਹੀਂ ਬਣਾਉਣੀ, ਪਾਣੀ ਬਣਾਉਣਾ ਇਸ ਦਾ ਆਪਾਂ। ਇਹ ਆਪਾਂ ਸਾਰੇ ਜਿਹੜੇ ਬੀਜ ਨੇ ਇਹਦੇ, ਇਹ ਪੁਣ ਲਵਾਂਗੇ, ਇਹਨੂੰ ਅਲੱਗ ਕੱਢ ਲਵਾਂਗੇ। ਹਾਂਜੀ, ਆਪਾਂ ਇਮਲੀ ਦੇ ਬੀਜ ਇਹਦੇ ਵਿੱਚ ਤਕਰੀਬਨ ਆਪਣੇ ਚੰਗੀ ਤਰ੍ਹਾਂ ਘੁਲ ਗਏ ਆ। ਹੁਣ ਆਪਾਂ ਇਸ ਨੂੰ ਨਾ ਇਸ ਦੇ ਵਿੱਚ ਪੁਣ ਲੈਂਦੇ ਆ। ਇਹਦਾ ਜਿਹੜਾ ਪਲਪ ਹੈ ਉਹ ਇਸ ਦੇ ਵਿੱਚ ਆ ਜਾਊਗਾ।
ਚਮਚ ਦੇ ਨਾਲ ਆਪਾਂ ਇਸ ਤਰੀਕੇ ਨਾਲ ਇਸ ਨੂੰ ਸਾਰੀ ਇਮਲੀ ਨੂੰ ਹੌਲੀ ਹੌਲੀ ਪੁਣ ਲੈਣਾ, ਤਾਂ ਕਿ ਜਿਹੜੇ ਰੇਸ਼ੇ ਜਿਹੇ ਨੇ ਨਾ ਇਮਲੀ ਦੇ, ਉਹ ਉੱਪਰ ਹੀ ਰਹਿ ਜਾਣ, ਉਹ ਆਪਣੀ ਪੁਣਨੀ ਦੇ ਵਿੱਚ ਆ ਜਾਣ। ਉਹ ਜਦੋਂ ਆਪਾਂ ਖਾਂਦੇ ਆ ਇਹਨਾਂ ਨੂੰ, ਫਿਰ ਮੈਨੂੰ ਚੰਗੇ ਨਹੀਂ ਲੱਗਦੇ ਉਹ, ਤੇ ਆਪਾਂ ਪੁਣ ਲੈਣਾ। ਹਾਂਜੀ, ਹੁਣ ਆਪਾਂ ਪਾਣੀ ਹੈ ਜਿਹੜਾ ਇਮਲੀ ਦਾ, ਉਹ ਦੇਖੋ ਪਤਲਾ ਪਾਣੀ ਹੈ, ਉਹ ਆਪਾਂ ਚੰਗੀ ਤਰ੍ਹਾਂ ਬਣਾ ਲਿਆ। ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਮਸਾਲੇ ਪਾਵਾਂਗੇ। ਮਸਾਲਿਆਂ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਬਰੀਕ ਹਿੰਗ ਪਾਉਂਗੀ ਥੋੜ੍ਹੀ ਜਿਹੀ, ਕਿਉਂਕਿ ਇਹਦੇ ਨਾਲ ਇਹਦਾ ਟੇਸਟ ਵੀ ਦੁੱਗਣਾ ਹੋ ਜਾਂਦਾ ਤੇ ਜਲਦੀ ਆਪਣੇ ਹਜਮ ਆ ਜਾਊਗਾ। ਥੋੜ੍ਹੀ ਲਾਲ ਮਿਰਚ, ਇਹ ਕਸ਼ਮੀਰੀ ਲਾਲ ਮਿਰਚ ਹੈ, ਕੌੜੀ ਨਹੀਂ ਹੈਗੀ। ਸਵਾਦ ਅਨੁਸਾਰ ਨਮਕ, ਮੈਂ ਅੱਧਾ ਚਮਚ ਨਮਕ ਦਾ ਲਿਆ, ਕਿਉਂਕਿ ਅੱਧਾ ਚਮਚ ਮੈਂ ਕਾਲਾ ਨਮਕ ਪਾਉਣਾ। ਕਾਲੇ ਨਮਕ ਦੇ ਨਾਲ ਇਸ ਪਾਣੀ ਦਾ ਜਿਹੜਾ ਸਵਾਦ ਆ ਉਹ ਡਬਲ ਹੋ ਜਾਂਦਾ। ਇਹ ਜੀਰੇ ਦਾ ਪਾਊਡਰ ਆ ਭੁੰਨੇ ਹੋਏ ਦਾ, ਇਹ ਮੈਂ ਘਰੇ ਹੀ ਬਣਾਇਆ ਸੀ, ਇਹਦੀ ਰੈਸਪੀ ਵੀ ਤੁਹਾਨੂੰ ਮੈਂ ਪਾ ਦੂੰਗੀ। ਤੇ ਇਹ ਹੈਗਾ ਜੀ ਚਾਟ ਮਸਾਲਾ, ਇਹ ਮੈਂ ਤਕਰੀਬਨ 1 ਚਮਚ ਹੀ ਪਾ ਦਿੰਨੀ ਆ। ਹੁਣ ਆਪਾਂ ਇੱਕ ਵਾਰੀ ਇਸ ਨੂੰ ਚੰਗੀ ਤਰ੍ਹਾਂ ਘੋਲ ਲੈਂਦੇ ਆ। ਹੁਣ ਆਪਾਂ ਇਸ ਦੇ ਵਿੱਚ ਪਿਸੀ ਹੋਈ ਚੀਨੀ ਪਾਵਾਂਗੇ, ਦੇਸੀ ਖੰਡ ਪਾ ਲਓ ਜਾਂ ਦੂਸਰੀ ਚੀਨੀ ਪਾ ਲਓ, ਤਾਂ ਕਿ ਜਿਹੜਾ ਇਹਦਾ ਬੈਲੈਂਸ ਆ ਉਹ ਬਣਿਆ ਰਹੇ। ਤਕਰੀਬਨ ਅੱਧੀ ਕੌਲੀ ਦੇ ਕਰੀਬ ਮੈਂ ਇਸ ਦੇ ਵਿੱਚ ਚੀਨੀ ਪਾਤੀ, ਕਿਉਂਕਿ ਇਮਲੀ ਬਹੁਤ ਖੱਟੀ ਹੈ, ਨਹੀਂ ਤਾਂ ਬਿਲਕੁਲ ਹੀ ਨਹੀਂ ਖਾ ਹੋਣੇ। ਤਾਂ ਇਸ ਕਰਕੇ ਇਸ ਦਾ ਬੈਲੈਂਸ ਬਣਾਉਣ ਦੇ ਲਈ ਆਪਾਂ ਇਸ ਦੇ ਵਿੱਚ ਚੀਨੀ ਪਿਸੀ ਹੋਈ ਪਾਵਾਂਗੇ, ਕਿਉਂਕਿ ਮੈਂ ਘਰੇ ਹੀ ਚੀਨੀ ਇਹ ਪੀਸੀ ਹੈ, ਦੇਸੀ ਖੰਡ ਹੈ ਨਹੀਂ ਸੀ ਅੱਜ। ਚੰਗੀ ਤਰ੍ਹਾਂ ਇਸ ਨੂੰ ਘੋਲ ਲਵਾਂਗੇ ਸਾਰੇ ਪਾਸੇ। ਇਸ ਨੂੰ ਮੈਂ ਵੱਡੇ ਬਾਉਲ ਦੇ ਵਿੱਚ ਟ੍ਰਾਂਸਫਰ ਕਰ ਲਿਆ, ਕਿਉਂਕਿ ਇਹਦੇ 'ਚ ਆਪਾਂ ਨੂੰ ਥੋੜ੍ਹਾ ਜਿਹਾ ਪਾਣੀ ਦੀ ਹੋਰ ਜ਼ਰੂਰਤ ਹੈ। ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ। ਇਹ ਘੋਲ ਦੇਖੋ ਬਿਲਕੁਲ ਪਤਲਾ ਹੈ ਜੀ, ਚਟਨੀ ਵਰਗਾ ਨਹੀਂ ਹੈਗਾ, ਜਿਵੇਂ ਆਪਣਾ ਪਾਣੀ ਹੁੰਦਾ ਗੋਲ ਗੱਪਿਆਂ ਦਾ, ਉਸ ਤਰੀਕੇ ਦਾ। ਹੁਣ ਆਪਾਂ ਜਿਹੜੀਆਂ ਇਹ ਸਬਜ਼ੀਆਂ ਨੇ ਇਹ ਪਾ ਦੇਣੀਆਂ ਨੇ। ਸਭ ਤੋਂ ਪਹਿਲਾਂ ਆਪਾਂ ਪਿਆਜ਼ ਪਾ ਦਾਂਗੇ, ਫਿਰ ਆਪਾਂ ਚੁਕੰਦਰ ਪਾ ਦਾਂਗੇ ਤੇ ਆਪਾਂ ਥੋੜ੍ਹੀਆਂ ਗਾਜਰਾਂ ਪਾ ਦਾਂਗੇ। ਇਹ ਜ਼ਿਆਦਾ ਨੇ, ਥੋੜ੍ਹੀਆਂ ਆਪਾਂ ਰੱਖ ਲਈਆਂ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਇਸ ਦੇ ਵਿੱਚ ਹਿਲਾ ਦਾਂਗੇ। ਓਨੀ ਦੇਰ ਆਪਾਂ ਦਾਲ ਤਿਆਰ ਕਰਾਂਗੇ ਤੇ ਓਨੀ ਦੇਰ ਇਹ ਜਿਹੜਾ ਆਪਣਾ ਪਾਣੀ ਹੈ ਇਹ ਬਣ ਕੇ ਤਿਆਰ ਹੋ ਜਾਣਾ, ਚੰਗੀ ਤਰ੍ਹਾਂ ਫਰਮੈਂਟ ਹੋ ਜਾਣਾ। ਹਾਂਜੀ, ਸਭ ਤੋਂ ਪਹਿਲਾਂ ਹੁਣ ਆਪਾਂ ਇਸ ਦੇ ਵਿੱਚੋਂ ਜਿਹੜਾ ਦਾਲ ਦਾ ਪਾਣੀ ਹੈਗਾ ਇਹ, ਇਸ ਨੂੰ ਆਪਾਂ ਨਿਚੋੜ ਲਵਾਂਗੇ। ਦਾਲ ਦਾ ਪਾਣੀ ਆਪਾਂ ਨਿਚੋੜ ਲਿਆ। ਹੁਣ ਆਪਾਂ ਇਸ ਨੂੰ ਇਹਦੇ ਵਿੱਚ ਗ੍ਰਾਈਂਡਰ ਦੇ ਵਿੱਚ ਪਾਵਾਂਗੇ ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡ ਕਰ ਲੈਣਾ। ਪਹਿਲਾਂ ਆਪਾਂ ਟਰਾਈ ਕਰਾਂਗੇ ਬਿਨਾਂ ਪਾਣੀ ਤੋਂ ਗ੍ਰਾਈਂਡ ਕਰਨ ਦੀ। ਜੇ ਲੋੜ ਪਈ ਤਾਂ ਇੱਕ ਦੋ ਚਮਚੇ ਪਾਣੀ ਦੇ ਪਾ ਲਵਾਂਗੇ।
ਠੀਕ ਹੈ ਜੀ, ਦੋਨੇ ਦਾਲਾਂ ਆਪਾਂ ਇਸ ਦੇ ਵਿੱਚ ਪਾ ਦੇਣੀਆਂ ਨੇ। ਇਹ ਮਾਹਾਂ ਦੀ ਦਾਲ ਵੀ ਮੈਂ ਇਸ ਦੇ ਵਿੱਚ ਹੀ ਪਾਉਣ ਲੱਗੀ ਹਾਂ, ਆਪਾਂ ਇਕੱਠੀ ਮਿਕਸ ਕਰ ਲੈਣੀ ਹੈ। ਤੇ ਹੁਣ ਮੈਂ ਇਹਨੂੰ ਕਰਾਰਾਪਣ ਦੇਣ ਦੇ ਲਈ ਦੋ ਤਿੰਨ ਹਰੀਆਂ ਮਿਰਚਾਂ ਇਸ ਦੇ ਵਿੱਚ ਪਾਉਂਗੀ ਤੇ ਇੱਕ ਅਦਰਕ ਦਾ ਟੁਕੜਾ ਮੈਂ ਇਹਨੂੰ ਚੰਗੀ ਤਰ੍ਹਾਂ ਛਿੱਲ ਲਿਆ, ਆਪਾਂ ਬਰੀਕ ਬਰੀਕ ਕੱਟ ਕੇ ਵੀ ਨਾਲ ਹੀ ਪਾ ਦੇਣਾ, ਨਾਲ ਹੀ ਇਸਨੇ ਗ੍ਰਾਈਂਡ ਹੋ ਜਾਣਾ ਜੀ। ਜੀ ਲਓ ਜੀ, ਆਪਣਾ ਪੇਸਟ ਤਿਆਰ ਹੋ ਗਿਆ। ਆਪਾਂ ਨੂੰ ਥੋੜੇ ਜਿਹੇ ਪਾਣੀ ਦੀ ਇਸ ਦੇ ਵਿੱਚ ਜ਼ਰੂਰਤ ਪਈ ਸੀ, ਉਹ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ। ਹਾਂਜੀ, ਹੁਣ ਆਪਾਂ ਮਿਕਸਰ ਦੇ ਵਿੱਚ ਆਪਾਂ ਪਾਉਣੇ ਆ ਨਮਕ। ਇੰਨਾ ਕੁ ਆਪਾਂ ਨਮਕ, ਅੱਧਾ ਚਮਚ ਆਪਾਂ ਨਮਕ ਪਾ ਲੈਣਾ। ਹਲਕਾ ਜਿਹਾ ਤੁਸੀਂ ਇਸ ਦੇ ਵਿੱਚ ਬੇਕਿੰਗ ਪਾਊਡਰ ਪਾ ਲਓ। ਇੱਕ ਚੁਟਕੀ ਦੇ ਕਰੀਬ ਇਹ ਬੇਕਿੰਗ ਪਾਊਡਰ ਹੈ। ਹੁਣ ਆਪਾਂ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਨਾ, ਇੱਕ ਪਾਸੇ ਹੀ ਕਰਨਾ ਲਗਾਤਾਰ ਇਸੇ ਤਰੀਕੇ ਨਾਲ। ਹੁਣ ਕਦੇ ਐਵੇਂ ਨਹੀਂ ਕਰਨਾ, ਮੈਂ ਇਸ ਤਰੀਕੇ ਨਾਲ ਕਰ ਰਹੀ ਹਾਂ ਤਾਂ ਐਵੇਂ ਹੀ ਕਰਨਾ, ਤਾਂ ਕਿ ਇਹਦੇ ਵਿੱਚ ਜਿਹੜੀ ਹਵਾ ਉਹ ਭਰ ਜੇ ਤੇ ਆਪਣੇ ਜਿਹੜੇ ਬੜੇ ਆ, ਆਪਣੇ ਜਿਹੜੇ ਰਾਮ ਲੱਡੂ ਆ, ਉਹ ਪੋਲੇ ਪੋਲੇ ਤੇ ਕ੍ਰਿਸਪੀ ਕ੍ਰਿਸਪੀ, ਫੁੱਲੇ ਫੁੱਲੇ ਬਣਨ। ਲਗਾਤਾਰ 5 ਮਿੰਟ ਹੋ ਗਏ ਆ ਮੈਨੂੰ, ਮੈਂ ਇਸੇ ਤਰੀਕੇ ਦੇ ਨਾਲ ਇੱਕ ਡਾਇਰੈਕਸ਼ਨ ਦੇ ਵਿੱਚ ਹੀ ਇਸ ਨੂੰ ਹਿਲਾ ਰਹੀ ਹਾਂ। ਇਹਨਾਂ ਦਾ ਦੇਖੋ ਕਲਰ ਚੇਂਜ ਹੋ ਗਿਆ, ਯੈਲੋ ਤੋਂ ਵਾਈਟ ਹੋ ਗਿਆ। ਦਾਲਾਂ ਦਾ ਕਲਰ ਯੈਲੋ ਸੀ, ਵਾਈਟ ਹੋ ਗਿਆ। ਹੁਣ ਆਪਾਂ ਦੇਖਦੇ ਹਾਂ ਕਿ ਇਹ ਆਪਣਾ ਤਿਆਰ ਹੈ ਘੋਲ ਆਪਣਾ ਬਣਾਉਣ ਦੇ ਲਈ, ਬੜੇ ਬਣਾਉਣ ਦੇ ਲਈ, ਰਾਮ ਲੱਡੂ ਬਣਾਉਣ ਦੇ ਲਈ ਕਿ ਨਹੀਂ। ਆਪਾਂ ਇੱਕ ਕੌਲੀ ਦੇ ਵਿੱਚ ਪਾਣੀ ਲਿਆ ਤੇ ਇਹਦੇ ਵਿੱਚ ਹਲਕਾ ਜਿਹਾ ਪਾਵਾਂਗੇ। ਦੇਖੋ, ਇਹ ਉੱਪਰ ਤੈਰ ਰਿਹਾ, it means ਇਹ ਬਿਲਕੁਲ ਰੈਡੀ ਹੈ। ਜੇ ਨੀਚੇ ਬੈਠ ਜਾਂਦਾ ਤਾਂ ਆਪਾਂ ਨੂੰ ਹੋਰ ਇਸ ਨੂੰ ਬੀਟ ਕਰਨਾ ਪੈਂਦਾ, ਹੋਰ ਮਿਕਸ ਕਰਨਾ ਪੈਂਦਾ। ਆਪਣਾ ਘੋਲ ਬਿਲਕੁਲ ਰੈਡੀ ਹੈ। ਲਓ ਜੀ, ਆਪਣਾ ਤੇਲ ਆਪਾਂ ਗਰਮ ਕਰਨ ਦੇ ਲਈ ਰੱਖ ਦਿੱਤਾ ਸੀ, ਬਿਲਕੁਲ ਰੈਡੀ ਹੈ। ਆਪਾਂ ਇੱਕ ਹਲਕਾ ਜਿਹਾ ਪਾ ਕੇ ਦੇਖਦੇ ਹਾਂ ਕਿ ਆਪਣਾ ਤੇਲ ਬਣ ਗਿਆ। ਹਾਂਜੀ, ਉੱਪਰ ਫਲੋਟ ਹੋ ਰਿਹਾ, ਤੇਲ ਬਿਲਕੁਲ ਰੈਡੀ ਹੈ।
ਜਿਹੜਾ ਆਪਾਂ ਚੈੱਕ ਕਰਨ ਦੇ ਲਈ ਇੱਕ ਵੜਾ ਪਾ ਕੇ ਦੇਖਿਆ ਸੀ, ਇਹ ਬਿਲਕੁਲ ਰੈਡੀ ਹੈ। ਤੇ ਹੁਣ ਆਪਾਂ ਦੂਸਰੇ ਪਾਉਣੇ ਸ਼ੁਰੂ ਕਰਦੇ ਹਾਂ। ਤੁਸੀਂ ਇਸ ਨੂੰ ਚਮਚ ਨਾਲ ਵੀ ਪਾ ਸਕਦੇ ਹੋ ਤੇ ਇਸ ਤਰੀਕੇ ਨਾਲ ਹੱਥ ਨਾਲ ਵੀ ਛੱਡ ਸਕਦੇ ਹੋ। ਗੋਲ ਗੋਲ ਇਹਨਾਂ ਨੇ ਉੱਪਰ ਆਪਣੇ ਆਪ ਫਲੋਟ ਹੋਈ ਜਾਣਾ। ਤੁਸੀਂ ਕੋਈ ਕੜਛੀ ਨਹੀਂ ਮਾਰਨੀ, ਕੋਈ ਝਾਰਨੀ ਨਹੀਂ ਮਾਰਨੀ। ਜਿੰਨੇ ਇੱਕ ਵਾਰੀ ਚ ਆਉਂਦੇ ਨੇ, ਓਨੇ ਆਪਾਂ ਪਾ ਦੇਣੇ ਨੇ। ਬਸ। ਹਾਂਜੀ, ਹੁਣ ਆਪਾਂ ਇਹਨੂੰ ਹਲਕਾ ਜਿਹਾ ਹਿਲਾਵਾਂਗੇ। ਇਹ ਸਾਰੇ ਉੱਪਰ ਆਪਣੇ ਆਪ ਹੀ ਘੁੰਮ ਰਹੇ ਆ ਤੇ ਆਪਣੇ ਆਪ ਹੀ ਆਪਣੇ ਪਾਸੇ ਆ ਜਿਹੜੇ ਉਹ ਪਲਟ ਰਹੇ ਆ। ਜੇ ਕੋਈ ਰਹਿ ਜਾਂਦਾ, ਤੁਸੀਂ ਆਪਣੇ ਆਪ ਵੀ ਇਸ ਨੂੰ ਪਲਟ ਸਕਦੇ ਹੋ, ਕਿਉਂਕਿ ਇਹ ਬਹੁਤ ਹੈਲਦੀ ਚੀਜ਼ ਹੈ। ਸਵਾਦ ਤਾਂ ਹੈ ਹੀ ਹੈ ਤੇ ਹੈਲਦੀ ਵੀ ਬਹੁਤ ਹੈ, ਕਿਉਂਕਿ ਦਾਲਾਂ ਤੋਂ ਬਣਿਆ ਹੋਇਆ, ਪ੍ਰੋਟੀਨ ਨਾਲ ਭਰਪੂਰ ਹੈ। ਸੋ ਕਦੇ ਕਦੇ ਬਣਾ ਲੈਣਾ ਚਾਹੀਦਾ, ਬਹੁਤ ਵਧੀਆ ਲੱਗਦਾ। ਤੇ ਅੱਗ ਦਾ ਫਲੇਮ ਹੈ ਜਿਹੜਾ ਉਹ ਤੁਸੀਂ ਮੀਡੀਅਮ ਹੀ ਰੱਖਣਾ ਇਹਦੇ ਨਾਲ, ਤਾਂ ਕਿ ਅੰਦਰ ਤੋਂ ਚੰਗੀ ਤਰ੍ਹਾਂ ਸੌਫਟ ਤੇ ਬਾਹਰ ਤੋਂ ਪੂਰੇ ਕਰੰਚੀ ਫੁੱਲੇ ਫੁੱਲੇ ਬਣਨ ਇਹ। ਦੇਖੋ ਜੀ, ਇਹ ਗੋਲਡਨ ਬਰਾਊਨ ਹੋ ਗਏ ਆ। ਆਪਣਾ ਪਹਿਲਾ ਪੂਰ ਬਣ ਕੇ ਤਿਆਰ ਹੈ। ਔਰ ਇਹ ਤੇਲ ਹੈ ਜਿਹੜਾ, ਇਹ ਬਿਲਕੁਲ ਨਹੀਂ ਪੀਂਦੇ। ਤੇਲ ਦੇ ਵਿੱਚੋਂ ਦੇਖੋ ਬਿਲਕੁਲ ਨਹੀਂ ਤੇਲ ਨਿਕਲ ਰਿਹਾ। ਤੇ ਆਪਣਾ ਪਹਿਲਾ ਪੂਰ ਬਣ ਕੇ ਰੈਡੀ ਹੈ। ਇਸੇ ਤਰੀਕੇ ਦੇ ਨਾਲ ਆਪਾਂ ਸੈਕਿੰਡ ਪਾ ਦੇਵਾਂਗੇ। ਸਾਰੇ ਲੱਡੂ ਆਪਣੇ ਬਣ ਕੇ ਤਿਆਰ ਹੈ। ਤੁਸੀਂ ਇਸ ਨੂੰ ਸਾਈਜ਼ ਦੇ ਵਿੱਚ ਵੱਡੇ ਛੋਟੇ ਜਿੱਦਾਂ ਤੁਹਾਡਾ ਦਿਲ ਕਰੇ ਰੱਖ ਸਕਦੇ ਹੋ। ਹੁਣ ਆਪਾਂ ਜਿਹੜੇ ਠੰਡੇ ਹੋ ਚੁੱਕੇ ਆ, ਉਹਨਾਂ ਨੂੰ ਪਾਵਾਂਗੇ ਇੱਕ ਪਲੇਟ ਦੇ ਵਿੱਚ। ਤਕਰੀਬਨ ਇੰਨੇ ਆ ਗਏ ਆ। ਹੁਣ ਆਪਣਾ ਪਾਣੀ ਬਿਲਕੁਲ ਰੈਡੀ ਹੈ। ਦੇਖੋ, ਚੁਕੰਦਰ ਜਿਹੜਾ ਪਾਇਆ ਸੀ, ਬੀਟਰੂਟ, ਉਹਨੇ ਆਪਣਾ ਕਲਰ ਕਿੰਨਾ ਸੋਹਣਾ ਦਿੱਤਾ। ਮੈਂ ਇਹਦੇ ਵਿੱਚ ਕੋਈ ਕਲਰ ਨਹੀਂ ਪਾਇਆ, ਫੂਡ ਕਲਰ, ਉਹਦੀ ਜ਼ਰੂਰਤ ਹੀ ਨਹੀਂ ਹੈਗੀ। ਤੁਸੀਂ ਇਸ ਨੂੰ ਇਹਨਾਂ ਦੇ ਉੱਪਰ ਚੰਗੀ ਤਰ੍ਹਾਂ ਪਾ ਦਿਓ। ਹੁਣ ਇਹਦੇ ਵਿੱਚ ਇਮਲੀ ਦਾ ਸਵਾਦ ਤੇ ਸਬਜ਼ੀਆਂ ਦਾ ਸਵਾਦ। ਲਓ ਜੀ, ਆਪਣੀ ਪਲੇਟ ਹੈ ਜਿਹੜੀ ਬਣ ਕੇ ਬਿਲਕੁਲ ਤਿਆਰ ਹੈ। ਬਿਲਕੁਲ ਠੇਲੇ ਵਰਗੀ, ਬਾਜ਼ਾਰ ਦੀ ਰੇਹੜੀ ਵਰਗੀ ਜਿਹੜੀ ਇਹ ਰਾਮ ਲੱਡੂ ਨੇ ਅੰਮ੍ਰਿਤਸਰ ਦੇ ਖੱਟੇ ਮਿੱਠੇ ਬਣ ਕੇ ਤਿਆਰ ਨੇ। ਤੁਸੀਂ ਵੀ ਆਪਣੇ ਘਰ ਦੇ ਵਿੱਚ ਜ਼ਰੂਰ ਇੱਕ ਵਾਰੀ ਇਹ ਬਣਾਓ, ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਨੇ। ਤੇ ਆਪਣੇ ਵਿਊ ਮੈਨੂੰ ਬਰਾੜ ਕਿਚਨ ਤੇ ਦੇਣਾ ਨਾ ਭੁੱਲਣਾ। ਮਿਲਦੇ ਹਾਂ ਜੀ ਇੱਕ ਨਵੀਂ ਰੈਸਪੀ ਦੇ ਨਾਲ ਨਵੇਂ ਦਿਨ। ਧੰਨਵਾਦ।